ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਦੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਪਸ਼ੂ ਵਿਖਾਵਾਂਗੇ, ਸਾਰੇ ਸੂਏ ਸਵਾਏ ਆ ਤੇ ਤਿੰਨ ਵਹਿੜਾਂ ਤੇ ਤਿੰਨ ਹੀ ਝੋਟੀਆਂ ਵਾ, ਤੇ ਸਾਰੀਆਂ ਵੱਡੇ ਆ ਕੱਦ ਕਾਠ ਵਾਲੀਆਂ ਤੇ ਚੰਗੇ ਦੁੱਧ ਵਾਲੀਆਂ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਤਿੰਨੇ ਵਹਿੜਾਂ ਤੇ ਤਿੰਨੇ ਵੱਛੀਆਂ ਮਗਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਣਾਇਆ ਮਾਹੌਲ ਮੰਡੀ ਵਾਲਾ।
ਮੰਡੀ ਵਾਲਾ ਵੀਰ ਜੀ, ਬਸ ਕੱਲ ਆਪਾਂ ਵੀਡੀਓ ਪਾਈ, ਕੱਲ ਵਾਲਾ ਮਿੰਟੋ ਮਿੰਟ ਹੀ ਫਿਰ ਵੀਰ ਭਰਾ ਤੁਹਾਨੂੰ ਪਤਾ ਬੜੇ ਚਿਰ ਦੀ ਵੇਟ ਕਰਦੇ ਸੀ ਵੀਡੀਓ ਦੀ, ਤੇ ਵੀਡੀਓ ਦੇ ਨਾਗੇ ਬੜੇ ਪਏ ਸੀ ਆਪਣੇ।
ਹਾਂਜੀ ਹਾਂਜੀ ਹਾਂਜੀ। ਵਾਹਵਾ ਨਾਗੇ ਪੈ ਗਏ ਤੇ।
ਹਾਂਜੀ ਹਾਂਜੀ। ਕੱਲ ਫਿਰ ਮਾਲ ਪਾਇਆ ਮਹਾਂ 2 ਹੀ ਘੰਟੇ ਮਹਾਰਾਜ ਦੀ ਕਿਰਪਾ ਦੇ ਨਾਲ ਮਾਲ ਖਲੋਤਾ ਆਪਣਾ, ਤੇ ਲੱਦਦਾ ਆ ਕੇ ਮੰਨ ਲਓ ਆਪੋ ਆਪਣੇ ਘਰੀਂ ਗਈਆਂ ਵਿਚਾਰੀਆਂ ਕਰਮਾਂ ਵਾਲੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ, ਭਾ ਜਾਇਜ਼ ਸੀ।
ਆ ਭਾਅ ਜੀ ਆ ਜੀ, ਪਸ਼ੂ ਚੰਗੇ ਹੀ ਨਾ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੀਏ ਵੀਰ ਜੀ।
ਤੇ ਆਹ ਬੈਠ ਤੋਂ ਕਰੀਏ।
ਇੱਧਰ ਵੀਰ ਜੀ ਨੁੱਕਰ ਵਾਲੀ ਤੋਂ ਕਰ ਲਈਏ ਪਹਿਲਾਂ। ਵਹਿੜਾਂ ਵੀਰ ਜੀ ਅੱਜ ਨਗੀਨਾ ਹੀ ਲਿਆਂਦਾ ਵਾ।
ਠੀਕ ਹੈ। ਅੱਛਾ ਜੀ।
ਹਾਂਜੀ, ਹਰ ਇੱਕ ਦੀ ਡਿਮਾਂਡ ਪੂਰੀ ਕੀਤੀ ਆਪਾਂ, ਜਰਸੀ ਵੀ ਲਿਆਂਦੀ ਹੈ, ਚੰਗੇ ਦੁੱਧ ਵਾਲੀ ਆ, ਤੇ ਵਹਿੜਾਂ ਵੱਡੀਆਂ ਮੰਨ ਲਓ ਅੱਜ 30-30 ਕਿਲੋ ਵਾਲੀਆਂ ਹੀ ਹਿਸਾਬ ਨਾਲ, ਵੱਡੀਆਂ ਵੱਡੀਆਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਵੱਡੀਆਂ ਵੜਾਂ। ਤੇ ਬਈ ਪਹਿਲੇ ਨੰਬਰ ਜਿਹੜੀ ਵਹਿੜ, ਇਹਦੇ ਬਾਰੇ ਦੱਸਿਓ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਵਹਿੜ ਸੂਈ ਆ, ਤੇ ਸੂਈ ਨੂੰ ਅੱਜ ਤੀਜਾ ਦਿਨ ਆ, ਤੇ ਮਗਰ ਵੀ ਫੀਮੇਲ ਕਾਫ, ਇੱਧਰ ਵਿਖਾ ਦਿਓ ਮਾੜਾ ਜਿਹਾ।
ਅੱਛਾ ਜੀ। ਠੀਕ ਹੈ ਜੀ।
ਤੇ ਫੀਮੇਲ ਕਾਫ ਬਹੁਤ ਸੋਹਣੀ ਹੈ, ਤੇ ਇੱਧਰ ਵਿਖਾ ਦਿਓ ਬੂਥੀ ਬਾਥੀ ਇਹਨੂੰ ਵੀਰ ਜੀ।
ਲਓ ਜੀ, ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ।
ਅੱਜ ਸੂਈ ਨੂੰ ਸਾਰਾ ਪੰਜਵਾਂ ਦਿਨ ਆ, ਤੇ ਪੰਜਾਂ ਦਿਨਾਂ ਦੇ ਵਿੱਚ ਵਹਿੜ ਆਪਣੀ 22 ਕਿਲੋਆਂ ਤੇ ਚਲ ਗਈ ਆ।
ਠੀਕ ਹੈ ਜੀ। ਅਠਾਈਆਂ ਦੇ ਬਾਈ।
ਬਾਈਆਂ ਦੇ 28 ਇਹਨੇ
ਬਾਈਆਂ ਬਾਈਆਂ।
ਠੀਕ ਹੈ, ਲਓ ਜੀ।
ਕਰ ਜਾਣਾ ਵਾ, 28 ਕਰ ਜੇ 30 ਕਰ ਜੇ, ਅੱਗੋਂ ਅਗਲੇ ਦੀ ਸਾਂਭ ਤੇ ਆ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਇਸ ਟਾਈਮ ਤੇ ਕੋਈ ਵੀਰ ਭਰਾ ਘਰ ਆਵੇ ਮੇਰੇ 22 ਲੀਟਰ ਦੁੱਧ ਚੋ ਕੇ ਖੜੇ।
ਠੀਕ ਹੈ। ਲਓ ਜੀ, 22 ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ, ਤੇ ਕੱਦ ਕਾਠ ਵੀ ਬਹੁਤ ਹੀ ਤਗੜਾ, ਖੋਲ ਕੇ ਵਿਖਾਉਂਦੇ ਬਾਕੀ ਆਪਾਂ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ ਆ, ਖੋਲ ਕੇ ਵਿਖਾ ਦਿਓ। ਚੰਗੇ ਵੱਡੇ ਕੱਦ ਵਾ ਜਾਂਦੀ ਹੈ।
ਉਹ ਪਰਲੀ ਮਾੜੀ ਤੂੜੀ ਜਿਹੀ ਪਾ ਦੇ। ਧਿਆਨ ਨਾਲ,
ਲਓ ਜੀ, ਫੇਸ
ਐ
ਧਿਆਨ ਨਾਲ ਤਾਂ ਕਰੀ।
ਕੁਆਲਿਟੀ ਚੈੱਕ ਕਰੋ ਤੁਸੀਂ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਥਣ ਥੁਣ ਵੀਰ ਜੀ ਚੰਗੀ ਤਰ੍ਹਾਂ ਵਿਖਾ ਦਿਓ।
ਤੇ ਕਰੋ ਜੀ ਚੈੱਕ, ਆ ਜੇ ਪੰਡਾਂ ਪਾਈਆਂ ਕਰਮਾਂ ਵਾਲੀ ਨੇ, ਸਾਰੀਆਂ ਵੜਾਂ ਤੁਹਾਨੂੰ ਦਿਖਾਵਾਂਗੇ, ਸਾਰੀਆਂ ਨੇ ਮਹਾਰਾਜ ਦੀ ਕਿਰਪਾ ਨਾਲ ਪੰਡਾਂ ਪਾਈਆਂ ਵਾ। ਤੇ ਕਰੋ ਜੀ ਇੱਧਰ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ। ਤੇ ਬਾਈ ਕਹਿੰਦਾ ਕਿ ਇਸ ਟਾਈਮ ਜਿਹੜਾ ਮੌਕੇ ਦੇ 22 ਲੀਟਰ ਬਿਲਕੁਲ ਬੌਲਾ ਹੀ ਬੌਲਾ ਤਿਆਰ ਆ। ਤੇ ਕਿੰਨਾ ਕੱਢ ਦੂਗੀ ਭਾਈ ਦੁੱਧ ਇਹ?
ਵੀਰ ਜੀ ਇਹਨੇ 28 29 ਕਿਲੋ ਰਮਾਨ ਦੇ ਨਾਲ, ਨਾਰਮਲ ਗੱਲ ਹੈ ਇਹਦੇ ਵਾਸਤੇ ਇੰਨਾ ਕੁ ਦੁੱਧ ਤਾਂ।
ਅੱਛਾ ਜੀ।
ਹਾਂਜੀ, ਤੇ ਬਾਕੀ ਵੀਰ ਜੀ
ਠੀਕ ਹੈ, ਠੀਕ ਹੈ। ਲਓ ਬਾਈ, 28 ਤੋਂ 29 ਲੀਟਰ ਜਿਹੜਾ ਦੁੱਧ ਭਰੂਗੀ। ਤੇ ਥਣ ਥੂਣ ਜਿਹੜਾ ਬਹੁਤ ਹੀ ਜ਼ਿਆਦਾ ਗੈਪ ਤੇ ਲੱਗਾ, ਉਹ ਵੀ ਦਿਖਾਉਂਦੇ ਆਪਾਂ।
ਹਾਂਜੀ, ਬਾਕੀ ਵੀਰ ਜੀ ਚਵਾਈ ਵਹਿੜਾਂ ਦੀ ਬਹੁਤ ਕੋਈ ਵੰਗਾ ਵੀਰ ਕੋਈ ਭਰਾ ਪਾਵੇ ਨਾ ਪਾਵੇ, ਇਧਰ ਦੇਖੋ।
ਲਓ ਜੀ। ਅੱਛਾ ਜੀ, ਲਓ ਜੀ, ਬਾਕੀ ਮਿਲਕ ਵੈਨ ਜਿਹੜੀ ਚੰਗੀ ਹੈ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਬਹੁਤ ਹੀ ਜ਼ਿਆਦਾ ਆ ਗਈਆਂ ਜੇ।
ਜਿਸ ਤਰ੍ਹਾਂ ਮਰਜ਼ੀ ਵੀਰ ਜੀ।
ਕਰੋ ਜੀ ਇਧਰੋਂ ਚੈੱਕ ਤੁਸੀਂ, ਇਹ ਪਾਈਪਾਂ ਲੱਗੀਆਂ ਸਿੱਧੀਆਂ ਡਾਇਰੈਕਟ ਦੁੱਧ ਵਾਲੀਆਂ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਵਹਿੜਾਂ ਤੇ ਲੱਖੋਂ ਬਾਹਰ ਹੀ ਹਿਸਾਬ ਨਾਲ।
ਹਾਂਜੀ।
ਤੇ ਚਲੋ ਆਪਾਂ ਭਾਅ ਨਾਲ ਮਿਲੀਆਂ, ਭਾਅ ਨਾਲ ਦੇ ਦੇਣੀਆਂ, ਤੁਹਾਨੂੰ ਪਤਾ ਆਪਾਂ ਲਾਲਚ ਵਾਲਾ ਕੰਮ ਨਹੀਂ ਕਰਦੇ।
ਹਾਂਜੀ ਹਾਂਜੀ।
ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, 90 ਕਰਾ ਲਓ, 95 ਕਰਾ ਲਓ, 85,000 ਦੀ ਵੈੜ ਦੇ ਦਈਏ।
85 ਦੀ?
ਹਾਂਜੀ, ਕਰ ਦਈਏ ਮਾਨਤਾਨ
ਹੋਰ ਕਰ ਦਈਏ ਮਾਨਤਾਨ। 200 ਰੁਪਏ ਵਾਲਾ ਜਾਂਦੀ ਏ।
200 ਰੁਪਈਏ ਵਾਲਾ। ਇਹ ਹਾਂ ਨਾ ਹੀ ਵੀਰ ਜੀ 75,000 ਦੀ ਵੈੜ ਦੇ ਦਾਂਗੇ, 200 ਰੁਪਈਏ ਛੋੜ ਕਰਾਂਗੇ।
ਠੀਕ ਆ, ਲਓ ਭਾਜੀ 30 ਲੀਟਰ ਵਾਲੀ ਜੇ ਤੇ 75,000 ਚੋਂ 200 ਰੁਪਈਆ ਛੋੜ।
ਇਹਦੋਂ ਨਾ ਵੀਰ ਭਰਾ ਕੋਈ ਘਾਟਾ ਤੁਹਾਨੂੰ ਫੋਨ ਲਾਵੇ। 27 28 ਕਿਲੋ ਵੀਰ ਜੀ ਇਸ ਟਾਈਮ ਤੇ 22 ਕਿਲੋ ਬੋਲਾ ਮਿਣ ਕੇ ਕੋਈ ਵੀਰ ਭਰਾ ਮੇਰੇ ਕੋਲ ਲਵੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ ਵੀਰ ਸ਼ੇਰੇ ਨੇ ਕਰਤਾ। ਤੇ ਭਈਆ ਜਿਹੜੀ ਦੂਜੇ ਨੰਬਰ ਤੇ ਵੜ, ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਹੀ ਇਹ ਵੈੜ ਸੂਈ ਜੇ, ਤੇ ਛਿੱਗੀ ਦੀਆਂ ਮੰਨ ਲਓ ਜਵਾਨ ਕਰ ਗਈ ਆ ਕੰਨੀਆਂ ਸਾਰੀਆਂ।
ਅੱਛਾ ਜੀ। ਠੀਕ ਜੀ।
ਹਾਂਜੀ, ਤੇ ਦੂਜਾ ਸੂਆ ਸੂਈ ਜੇ, ਮਗਰ ਵੀ ਇਹਦੇ ਫੀਮੇਲ ਕਾਫ ਜੇ, ਤੇ ਦੂਜਾ ਵੀਰ ਉਹਨਾਂ ਨੇ ਜਰਸੀ ਦਾ ਟੀਕਾ ਭਰਾਇਆ ਸੀ ਇਹਨੂੰ, ਜਰਸੀ ਦੀ, ਕਾਫੀ ਜਰਸੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਦਾ ਜਵਾਬ ਜੀ ਫੀਮੇਲ ਕਾਫ ਇਹਦੇ ਪਿੱਛੇ ਜਾ ਕੇ।
ਹਾਂਜੀ, ਇਹਨੂੰ ਵੀਰ ਜੀ ਅੱਜ ਦੂਜਾ ਦਿਨ ਜੇ ਸੂਈ ਨੂੰ, ਇਹਦੇ ਥੱਲੇ ਦੁੱਧ ਉਹਦੇ ਨਾਲੋਂ ਵਧੇਰੇ ਜੇ ਥੋੜਾ, ਇਹਦਾ 25 ਕਿਲੋ ਮੰਨ ਕੇ ਲਵੇ ਕੋਈ ਵੀਰ ਭਰਾ।
ਅੱਛਾ ਜੀ। ਇਸ ਟਾਈਮ ਜਿਹੜਾ ਰੈਡੀ ਆ।
25 ਲੀਟਰ ਬਾਈ ਜੀ ਫੁੱਲ ਤਿਆਰ ਹੋਊਗਾ, ਵੇਖੋ ਵੰਗੇ ਵੰਗੇ ਦੀ ਇਹਨੂੰ ਵੀ ਲੋੜ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 25 ਲੀਟਰ ਜਿਹੜਾ ਇਸ ਟਾਈਮ ਬੌਲਾ ਬੌਲਾ ਤਿਆਰ ਆ ਤੇ।
ਹਾਂਜੀ, ਇਹ 30 ਕਰ ਜੇ 32 ਕਰ ਜੇ, ਅਗਲੇ ਦੀ ਵੀਰ ਭਰਾ ਦੀ ਸੇਵਾ ਤੇ ਆ। ਇਸ ਟਾਈਮ ਤੇ 25 ਲੀਟਰ ਮੇਰੇ ਘਰੋਂ ਚੋ ਕੇ ਖੜੇ।
ਅੱਛਾ ਜੀ।
ਬਾਕੀ ਖੋਲ ਕੇ ਵਿਖਾਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਖੋਲ ਕੇ ਵਿਖਾਉਂਦੇ ਆ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਇਹ ਬਈ ਕ੍ਰਾਸ ਵਿੱਚ ਆ ਗਈ।
ਹਾਂਜੀ, ਕ੍ਰੋਸ ਚ ਵਹਿੜਾਂ ਵਿੱਚ ਕ੍ਰੋਸ ਲਈਆਂ ਥੋੜੀਆਂ, ਉਹ ਤੇ ਪਿਓਰ ਕ੍ਰੋਸ ਚ ਆ, ਇਹ ਥੋੜੀ ਘੱਟ ਆ ਕ੍ਰੋਸ ਚ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ। ਅੱਛਾ, ਠੀਕ ਹੈ ਜੀ। ਲਓ ਜੀ, 25 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਇਸ ਟਾਈਮ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ।
ਚੱਡਾ ਵੀ ਜੀ ਐਡਾ ਤਗੜਾ, ਗਾਂ ਕੋ ਤੁਰਨਾ ਮੁਸ਼ਕਲ ਹੋਇਆ, ਥੱਲੇ ਮੰਨ ਲਓ ਲੈ ਕੇ ਥੋੜੀ ਬਹੁਤੀ ਹੌਲੀ ਕਰਦੇ ਆ ਹੁਣ,
ਧਿਆਨ ਨਾਲ ਡੱਕ ਕੇ ਡੱਕ ਕੇ ਡੱਕ ਕੇ ਡੱਕ।
ਠੀਕ ਹੈ, ਠੀਕ ਹੈ।
ਹੌਲੀ ਹੌਲੀ ਹੁਣ।
ਲਓ ਜੀ, ਪੰਡਾਂ ਪਈਆਂ ਕਰਮ ਵਾਲੀ ਨੇ ਇਹਨੇ ਵੀ, ਇਹਦੇ ਤੇ ਜਿਹੜਾ ਧਿਆਨ ਨਾਲ, ਧਿਆਨ ਨਾਲ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ ਤੁਹਾਨੂੰ, ਇਹਦਾ ਵੀ ਬਹੁਤ ਹੀ ਚੰਗਾ ਵਾ। ਕਰੋ ਜੀ ਚੈੱਕ। ਤੇ ਇਹਦਾ ਬਾਈ ਹਰ।
ਹਾਂਜੀ, ਇੱਧਰ ਦੇਖੋ ਵੀਰ ਜੀ, ਇਹਨੇ ਕੋਈ ਵੰਗਾ ਕੋਈ ਵੀ ਵੰਗਾ ਕੋਈ ਵੀਰ ਭਰਾ ਪਾਵੇ ਨਾ ਪਾਵੇ, ਵੱਛੀ ਸਿੱਧੀ ਕਰਦੇ ਮਾੜੀ ਜੀ, ਠੰਡੀ ਧੀਰੀ ਵੀ ਬਹੁਤ ਜੇ।
ਠੀਕ ਹੈ, ਠੀਕ। ਅਗਲੀ ਸਾਈਡ ਤੋਂ ਵੀ ਦਿਖਾ ਦਿਓ ਨਾੜਾਂ ਨੂੜਾਂ ਇਹਦੇ ਵੀ ਚੱਡੇ ਦੇ ਜਿਹੜੀਆਂ ਕਾਫੀ ਆ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ ਯਾਰ, ਫੁੱਟ ਹੀ ਅੱਗੇ ਨੂੰ ਆ ਕਰ ਸਕਦੇ ਜੇ ਚੈੱਕ ਤੁਸੀਂ। ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਦੇ ਬਹੁਤ ਹੀ ਜ਼ਿਆਦਾ ਆ ਗਈਆਂ। ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਵੀ ਜੀ ਵੀ ਹਿਸਾਬ ਨਾਲ ਜੇ ਸਮੇਂ ਦੇ ਹਿਸਾਬ ਨਾਲ ਲਾਈਏ ਤੇ ਵੀ ਲੱਖੋਂ ਬਾਹਰ ਆ, ਜੇ ਦੁੱਧ ਦਾ ਰਿਕਾਰਡ ਲਾਈਏ ਵਹਿੜਾਂ ਦਾ ਤੇ।
ਹਾਂਜੀ ਹਾਂਜੀ,
ਹਾਂਜੀ, ਹੁਣ ਹਿਸਾਬ ਨਾਲ ਜੇ ਕੋਈ ਵੀਰ ਭਰਾ ਦੋਵੇਂ ਵਹਿੜਾਂ ਲੈਂਦਾ 60 ਕਿਲੋ ਦੁੱਧ ਬਣ ਜਾਂਦਾ।
ਬਿਲਕੁਲ ਬਣ ਜਾਂਦਾ।
ਹਾਂਜੀ, ਬਣ ਜਾਂਦਾ। ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਉਹ 90 95 85 ਵੀ ਦੇ ਦਈਏ, ਇਹ 85 ਦੇ ਦਈਏ, ਛੱਡ ਦਈਏ ਜੇ।
ਇਹ 85 ਦੀ, ਇਹ ਚੋਂ ਛੱਡ ਦਈਏ ਥੋੜੇ ਬਹੁਤੇ। ਆਹ
ਇਹ ਵੀਰ ਜੀ 80 ਦੀ ਹਾਂ ਨਾ ਦੇ ਦਾਂਗੇ, 200 ਰੁਪਈਆ ਛੋੜ ਕਰਾਂਗੇ।
ਠੀਕ ਹੈ। ਲਓ ਬਾਈ ਜੀ, 80,000 ਚੋਂ 200 ਰੁਪਈਆ ਛੋੜ ਤੇ ਦੁੱਧ ਦੇ ਵੀ ਚਲੋ ਡਰਾਮੀ ਆ ਹਿਸਾਬ ਨਾਲ। ਬਾਕੀ ਕੋਈ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀਆਂ ਨੇ।
ਹਾਂਜੀ, ਤੀਜੇ ਨੰਬਰ ਤੇ ਵੀਰ ਜੀ ਜਰਸੀ ਸੂਈ ਆ।
ਤੇ ਬਈਆ ਜਿਹੜੀ ਤੀਜੇ ਨੰਬਰ ਤੇ ਵਹਿੜ ਆ। ਅੱਛਾ ਜੀ।
ਹਾਂਜੀ।
ਕਾਫੀ ਜਰਸੀ ਜਿਸ ਤਰ੍ਹਾਂ ਕਹਿ ਦਿੰਦੇ ਆਪਾਂ।
ਠੀਕ ਹੈ ਜੀ।
ਤੇ ਮਗਰ ਵੀ ਇਹਦੇ ਫੀਮੇਲ ਕਾਫ ਆ ਤੇ ਫੀਮੇਲ ਵੀ ਜਰਸੀ ਹੈ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ ਸਾਰੀਆਂ ਦੇ ਪਿੱਛੇ।
ਬਾਕੀ ਆਪਾਂ ਖੋਲ ਕੇ ਤੋੜ ਕੇ ਵਿਖਾ ਦਿੰਦੇ। ਹਾਂਜੀ ਹਾਂਜੀ,
ਚਲੋ ਮਹਾਰਾਜ ਦੀ ਕਿਰਪਾ ਨਾਲ ਫੀਮੇਲ ਕਾਫ ਆ।
ਖੋਲ ਕੇ ਤੋੜ ਕੇ ਵਿਖਾ ਦਿੰਦੇ।
ਤੇ ਇਹਦੇ ਕੋਲ ਬਾਈ ਕਿੰਨਾ ਬੌਲਾ ਬੋਲਾ ਜਾਕੀ?
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਇਹ ਕੋਈ 16 ਕਿਲੋ ਦੁੱਧ ਤਿਆਰ ਆ, ਇਹਨੇ 20 ਤੋਂ ਬਾਹਰ ਚੱਲ ਜਾਣਾ ਜੇ।
ਅੱਛਾ ਜੀ,
ਇਹ
ਖੋਲੀ ਨਾ ਜੀ।
ਠੀਕ ਹੈ, ਠੀਕ ਹੈ, ਧਿਆਨ ਨਾਲ, ਧਿਆਨ।
ਡੱਕ ਕੇ ਖੜੇ।
ਲਓ ਜੀ, ਕਾਫੀ ਕਲਰ ਆ ਗਿਆ ਜੀ ਵੈੜ ਦਾ। ਤੇ ਇਹ ਸੂਆ ਕਿੰਨਵਾਂ ਸੂਈ?
ਇਹ ਦੂਜਾ ਸੂਆ ਸੂਈ ਜੇ ਵੀ।
ਠੀਕ ਆ ਜੀ। ਲਓ ਜੀ, ਦੂਜਾ ਸੂਆ ਸੂਈ ਜੇ। ਹਰ ਵੀਰ ਵਧੀਆ, ਠੀਕ ਆ।
ਮੋੜ ਲਾ, ਮੋੜ ਲਾ।
ਤੇ ਇਹਦੇ ਕੋਲ ਜਿਹੜਾ ਇਸ ਟਾਈਮ ਮੌਕੇ ਦੇ 16 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹ ਬਾਈ ਕਿੰਨਾ ਕੱਢ ਦੂਗੀ ਦੁੱਧ?
ਇਹਨੇ ਵੀਰ ਜੀ 20 22 ਕਿਲੋ ਰਮਾਨ ਦੇ ਨਾਲ ਕਰ ਜਾਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ, 20 ਤੋਂ 22 ਲੀਟਰ ਜਿਹੜਾ ਦੁੱਧ ਇਹ ਵੀ ਭਰ ਦੂਗੀ। ਤੇ ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਦੂਜਾ ਦਿਨ ਹੈ ਸਾਰਾ ਤੇ ਵੇਖ ਲਓ, ਨਾੜੂ ਨਾਲ ਹੀ ਹੋਣਾ ਬੱਚੇ ਦਾ।
ਠੀਕ ਹੈ। ਲਓ ਬਾਈ ਜੀ, ਇਹਦੇ ਕੋਲ ਵੀ ਜਿਹੜਾ 16 ਲੀਟਰ ਬੌਲਾ ਹੀ ਬੌਲਾ ਤਿਆਰ ਆ।
ਤੇ ਆਹ ਫੀਮੇਲ ਕਾਫ ਆ, ਮਾੜੀ ਜਿਹੀ ਵਿਖਾ ਦਿਓ ਪਿੱਛੇ।
ਠੀਕ ਹੈ, ਦਿਖਾ ਦਿੰਦੇ ਲਾਗੇ ਜੀ।
ਤੇ ਬੰਗੇ ਦੀ ਵੀਰ ਜੀ ਇਹਨੂੰ ਵੀ ਲੋੜ ਨਹੀਂ ਜੇ, ਐ ਠੰਡੀ ਧੀਰੀ ਪੂਰੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ ਵੀਰ ਭਰਾ ਕੋਈ ਜਿਸ ਤਰ੍ਹਾਂ ਮਰਜ਼ੀ ਚੋਵੇ ਇਹਨੂੰ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਜੇ,
ਡੰਗਰ ਆਪਾਂ ਮੰਨ ਲਓ ਵੀ ਉਹ ਨਹੀਂ ਲਿਆਉਣੇ ਜਿਹੜੇ
ਆ
ਬਿਲਕੁਲ ਨਾੜੂ ਤੇ ਇਹ ਵੀ।
ਚੋਣ ਲੱਗਿਆ ਕਦੀ ਐਨ ਭੱਜ ਗਏ, ਕਦੀ ਐਨ ਭੱਜ ਗਏ।
ਭਲਵਾਨ, ਬਹਿ ਜਾ, ਕੁਰਸੀਆਂ ਫੜ ਲਾ।
ਲਓ ਜੀ, ਇਹ ਵੀ ਬਿਲਕੁਲ ਅਜੇ ਤਾਜ਼ਾ ਜੇ ਤੇ ਬਿਲਕੁਲ ਹੀ ਨਾੜੂ ਤੇ ਅਜੇ। ਇਹਦਾ ਮੁੱਲ ਵੀਰ ਕੀ ਕਰਨਾ ਫਿਰ?
ਮੁੱਲ ਵੀਰ ਜੀ ਇੱਕ ਜਰਸੀ ਦੇ ਲੱਭਦੀ ਬੜੀ ਘੱਟ ਆ।
ਹਾਂਜੀ
ਹਾਂਜੀ, ਫਿਰ ਵੀ ਵੀਰ ਭਰਾਵਾਂ ਦੀ ਡਿਮਾਂਡ ਤੇ ਆਪਾਂ ਲੱਭ ਕੇ ਲਿਆਈਦੀਆਂ।
ਹਾਂਜੀ ਹਾਂਜੀ।
ਮੰਗਣ ਨੂੰ ਇਹਦਾ ਜੋ ਮਰਜ਼ੀ ਮੰਗ ਲਈਏ, 75 ਕਰਾ ਲਓ, 80 ਕਰਾ ਲਓ, ਇਹ ਲਾਸਟ ਹਾਂ ਨਾ 65,000 ਦੀ ਦੇ ਦਈਏ।
ਨਹੀਂ ਕਰ ਦਈਏ ਥੋੜਾ ਬਹੁਤਾ।
ਕਰ ਦਈਏ ਜੀ 60 ਜਾਂ 200 ਰੁਪਏ ਛੋਟ ਕਰ ਦਾਂਗੇ।
ਹਾਂਜੀ, ਠੀਕ ਆ। ਲਓ ਬਾਈ ਜੀ, 60,000 ਚੋਂ 200 ਰੁਪਿਆ ਛੋੜ ਤੇ ਨਿੱਕੇ ਨਿੱਕੇ ਮੁੱਲ ਤੇ ਵਹਿੜਾਂ ਬਾਈ ਦੇ ਕੋਲ ਚੰਗੀਆਂ ਵਾ।
ਹਾਂਜੀ,
ਤੇ ਆ ਜਾਓ ਬਾਈ ਚੌਥੇ ਨੰਬਰ ਤੇ
ਚੌਥੇ ਨੰਬਰ ਤੇ ਭਾਜੀ ਆਪਣੀ ਆ ਗਈ ਮੀਣੀ।
ਮੀਣੀ।
ਹਾਂਜੀ, ਮੀਣੀ ਬਹੁਤ ਸ਼ੌਂਕ ਨਾਲ ਲੋਕੀ ਘਰੇ ਰੱਖਦੇ ਨੇ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਸੂਈ ਆ?
ਸੂਈ ਵੀਰ ਜੀ ਇਹ ਸੂਈ ਜੇ ਕੱਲ ਸਵੇਰੇ ਕੋਈ 10 11 ਵਜੇ ਦੀ, ਮੰਨ ਲਓ ਦੂਜੀ ਤੀਜੀ ਇਹਦੀ ਚਵਾਈ ਹੋ ਗਈ ਆ ਮਹੀਂ ਦੀ।
ਠੀਕ ਜੀ। ਅੱਛਾ ਜੀ,
ਤੇ ਸਟਾਰਟਿੰਗ ਮਹੀਂ ਨੇ ਮੰਨ ਲਓ 9 ਕਿਲੋ ਤੋਂ ਕਰਤੀ ਆ ਦੁੱਧ, ਉਸ ਤਰ੍ਹਾਂ 14 15 ਕਿਲੋ ਘਰ ਵਾਲੇ ਬੰਦੇ ਕਹਿੰਦੇ ਵੀ ਅਸੀਂ ਚੋਂਦੇ ਖੁੱਲਾ ਡੁੱਲਾ ਦੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ। ਇਹ ਸੂਆ ਕਿੰਨਵਾਂ ਸੂਈ ਆ?
ਬਾਕੀ ਆਪਾਂ ਖੋਲ ਕੇ ਸੂਆ ਦੂਜਾ ਜਾਂ ਤੀਜਾ ਹੋਊਗਾ ਵੱਧ ਤੋਂ ਵੱਧ।
ਠੀਕ ਹੈ। ਲਓ ਜੀ, ਸੂਆ ਦੂਜਾ ਕੋਈ ਤੀਜਾ ਲਾ ਲੇ ਵੀਰ ਤੇ ਮੀਣੀ ਆ ਗਈ ਜੇ।
ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਹੈ ਮਹੀਂ।
ਠੀਕ ਹੈ ਜੀ। ਤੇ ਚੱਡੇ ਚੁੱਡੇ ਦੀਆਂ ਜਿਹੜੀਆਂ ਸਫਾਈਆਂ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ। ਇਸ ਟਾਈਮ ਜਿਹੜਾ ਇਹਦੇ ਕੋਲ ਮੌਕੇ ਦੇ 9 ਲੀਟਰ ਬੌਲਾ ਤਿਆਰ ਆ। ਇਹ ਵੀ ਬਿਲਕੁਲ ਹਿਸਾਬ ਨਾਲ ਤਾਜ਼ੀ ਸੂਈ ਆ।
ਇਹ ਵੀ ਗਾਈਆਂ ਵਾਂਗੂ ਬਣੀ ਆ ਵੀਰ ਜੀ,
ਤੇ ਇਹ ਵੀ ਐਚ ਐਫ ਗਾਵਾਂ ਵਾਂਗੂ ਹਵਾਨਾ ਲਾਈ ਫਿਰਦੀ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਗਾਈਆਂ ਜਦੋਂ ਇਹਦੇ 'ਚ ਕੋਈ ਫਰਕ ਹੀ ਨਹੀਂਗਾ
ਬਿਲਕੁਲ ਸਹੀ ਗੱਲ ਆ ਜੀ। ਤੇ ਥਣ ਥੁਣ ਐਨ ਗਿੱਠ ਗਿੱਠ ਤੇ ਲੱਗਾ ਵਾ, ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਲੇਵੇ ਲੂਵੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗੀ ਬਣਤਰ ਦੀ ਆ। ਇਹ ਕਿੰਨਾ ਬਾਈ ਕੱਢ ਦੂਗੀ ਦੁੱਧ?
ਵੀਰ ਜੀ। 14 15 ਕਿਲੋ ਘਰ ਵਾਲੇ ਬੰਦੇ ਕਹਿੰਦੇ ਵੀ ਅਸੀਂ ਚੋਂਦੇ ਰਹੇ। ਬਾਕੀ ਥਣ ਭਾਂਡਾ ਦੱਸਦਾ ਵੀਰ ਜੀ, ਮਹੀਂ ਨੇ ਦੁੱਧ ਦੇਣਾ ਹੀ ਦੇਣਾ ਨੇ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ ਜੀ। ਲਓ ਜੀ, 14-15 ਲੀਟਰ ਵਾਲੀ ਜੀ ਇਹ ਵੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਵੇਖੋ ਕੱਲ ਦੇ ਦਈਏ ਲੱਖੋਂ ਬਾਹਰ ਹੀ।
ਨਹੀਂ, ਜਾਇਜ਼ ਕਰੀਏ।
ਦੁੱਧ ਬੜਾ ਦੇਣਾ ਜੀ ਮਹੀਂ ਨੇ।
ਜਾਂ ਦੁੱਧ ਤੇ ਹੈਗਾ, ਚਲੋ ਜਾਣ ਦੀ ਜਾਇਜ਼ ਹੀ।
ਹਾਂਜੀ, ਜਾਇਜ਼ ਜਾਂਦੀ ਹੈ।
ਹਾਂਜੀ।
ਚਲੋ ਦੇ ਦਈਏ ਫਿਰ 90 ਦੀ ਦਈਏ।
ਹੋਰ ਛੱਡ ਦਈਏ।
ਹੋਰ ਛੱਡ ਦਈਏ।
ਹਾਂਜੀ।
ਪੰਜ ਵੀਰ ਜੀ ਛੱਡ ਦਾਂਗੇ, 85,000 ਦੀ ਮਹੀਂ ਦੇ ਦਾਂਗੇ।
ਠੀਕ ਆ, ਲਓ ਬਾਈ ਸੱਜੇ ਸੂਈ ਤੇ 85,000 ਚੋਂ 200 ਰੁਪਿਆ ਛੋੜ।
200 ਰੁਪਇਆ ਛੋਟ ਕਰ ਦਾਂਗੇ 85 ਚੋਂ।
ਤੇ ਇਹਦੇ ਪਿੱਛੇ ਸੱਚ ਜਵਾਕ ਕੀ ਜੇ?
ਹਾਂਜੀ ਹਾਂਜੀ। ਇਹਦੇ ਮਗਰ ਮੇਰੇ ਖਿਆਲ ਨਾਲ ਮੈਂ ਵੀ ਨਹੀਂ ਜੇ ਵੇਖਿਆ, ਜੋ ਵੇਖੀਏ। ਮੈਂ ਵੀ ਬਸ ਉੱਥੋਂ ਚੋ ਕੇ ਲਿਆਉਣ ਦੀ ਕੀਤੀ ਜੇ।
ਅੱਛਾ ਅੱਛਾ।
ਹੈ ਨੀਲੀ ਦਾ ਜੇ, ਪਤਾ ਨਹੀਂ ਹੁਣ ਕੀ ਨਿਕਲਣਾ ਜੇ।
ਠੀਕ ਹੈ, ਲਓ ਜੀ, ਆਹ ਵਾਲਾ ਜਵਾਕ ਹੈ, ਬਿਲਕੁਲ ਹੀ ਅਜੇ ਤਾਜ਼ਾ ਵਾ।
ਵੇਖ ਹਾਂ ਬੱਲਿਆ ਪੂਛ ਚੁੱਕ, ਵੇਖ ਹਾਂ ਪੂਛ ਚੁੱਕ ਕੇ ਮਾੜੀ ਜੀ।
ਕਟਾਈ। ਠੀਕ ਹੈ ਜੀ, ਮੇਲ ਕਾਫ ਆ ਗਏ ਜੇ ਬਿਲਕੁਲ, ਬਾਕੀ ਨਾੜੂ ਇਹਦੇ।
ਹਾਂ ਕਟਾ ਜੇ। ਹਾਂਜੀ ਹੈ ਵੇ ਵੀਰ ਜੀ, ਜੇ ਕੱਟੀ ਹੁੰਦੀ ਤੇ ਮੰਨ ਲਾ 10,000 ਦੀ ਹੋਣੀ ਕੱਟੀ ਹੈ। ਨੀਲੀ ਦਾ ਜੇ ਪਿਓਰ ਟੇਢਾ ਕੱਟ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਤੇ ਇਹ ਨਾੜੂ ਨੂੜੂ ਦਿਖਾ ਦਈਏ ਲਾਗੇ ਤੋਂ ਮਾੜਾ ਜਿਹਾ।
ਅੱਜ ਵੀਰ ਜੀ ਕੱਲ ਦੀ ਸੋਇਆ
ਚੈੱਕ ਕਰ ਸਕਦੇ ਬਈ ਲਾਗੇ ਤੋਂ, ਬਿਲਕੁਲ ਹੀ ਤਾਜ਼ਾ ਗਿੱਲਾ ਨਾੜੂ ਅਜੇ। ਤੇ ਇਹ ਆ ਗਿਆ ਜੇ ਮੇਲ ਕਾਫ।
ਮੈਂ ਮਗਰ ਵੀਰ ਜੀ ਜਵਾਕ ਐ ਤੰਦਰੁਸਤ ਹੋਣਾ ਚਾਹੀਦਾ, ਮੈਂ ਨਹੀਂ ਵੇਖਦਾ ਤਾਂ ਗਾਈਆਂ ਮਗਰ ਵੇਖੀਦਾ ਵੀ ਵੱਛਾ ਕੇ ਵੱਛੀ ਹੈ।
ਅੱਛਾ ਅੱਛਾ।
ਮਹੀਂ ਮਗਰ ਨਹੀਂ ਅੱਖਾਂ ਮੀਟ ਕੇ ਲਈਦੀ ਮਹਾਰਾਜ ਦਾ ਨਾਂ ਲੈ ਕੇ।
ਠੀਕ ਹੈ, ਠੀਕ ਹੈ। ਤੇ ਬਾਈ ਆ ਪੰਜਵੇਂ ਨੰਬਰ ਤੇ ਝੋਟੀ ਇਹ ਬਾਈ ਕਿਵੇਂ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਝੋਟੀ।
ਅੱਛਾ ਜੀ।
ਇਹਨੂੰ ਸੂਈ ਨੂੰ ਮੰਨ ਲਓ ਤਕਰੀਬਨ ਕੋਈ 4 ਮਹੀਨੇ ਹੋ ਗਏ ਆ।
ਅੱਛਾ ਜੀ।
ਤੇ ਇਹਨੂੰ 1.5 ਮਹੀਨਾ ਹੋ ਗਿਆ ਜੀ ਗਾੜੀ ਫਲੀ ਨੂੰ ਵੀ। ਇਸ ਟਾਈਮ ਤੇ ਇਹਦੇ ਕੋਲ 7 ਕਿਲੋ ਦੁੱਧ ਹੋਊਗਾ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ।
ਠੀਕ ਹੈ। ਠੀਕ ਹੈ, ਠੀਕ ਹੈ। ਇਹ ਚੈੱਕ ਪਾਸ?
ਖੋਲੋ ਸ਼ਾਹ ਜੀ।
ਨਹੀਂ ਵੀਰ ਜੀ, 1.5 ਮਹੀਨੇ ਦੀ ਚੈੱਕ ਨਹੀਂ ਹੋਣੀ, 2 ਮਹੀਨਿਆਂ ਤੋਂ ਬਾਹਰ ਜਾ ਕੇ ਚੈੱਕ ਪਾਈਆਂ।
ਅੱਛਾ, ਠੀਕ ਹੈ। ਠੀਕ ਹੈ, ਲਓ ਜੀ, ਡੇਢ ਕੁ ਮਹੀਨੇ ਦਾ ਆਸ-ਪਾਸ ਟਾਈਮ ਹੋ ਗਿਆ ਵਾ ਬਣੀ ਨੂੰ ਤੇ।
ਬਾਕੀ ਨਿੱਕਾ ਜਿਹਾ ਵੀਰ ਜੀ ਮੁੱਲ ਕਰ ਦੇਣਾ ਆਪਾਂ, ਮੁੱਲ ਤੋਂ ਨਹੀਂ ਕੋਈ ਵੀਰ ਭਰਾ ਨੂੰ ਮੁੱਲ ਨਿੱਕਾ ਜਿਹਾ ਕਰ ਦੇਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਇੱਕ ਵੀਰ ਜੀ ਮਾੜੀ ਜੀ ਸਰਲ ਮਾਰਦੀ, ਮਾੜੀ ਜੀ ਦੱਸ ਦੇ ਕੋਈ ਵੀਰ ਭਰਾ ਨੂੰ, ਇੱਕ ਲੱਤ ਜਾਣਾ ਮਾੜੀ ਜੀ ਕਿਸੇ ਵੇਲੇ ਕੜਾਕਾ ਜਿਹਾ ਕੱਢਦੀ ਆ ਵੇਖੋ ਤੁਰਦਿਆਂ ਤੁਰਦਿਆਂ।
ਠੀਕ ਹੈ, ਠੀਕ। ਅੱਛਾ ਅੱਛਾ, ਠੀਕ ਜੀ, ਠੀਕ। ਚੱਲ ਕੇ ਸੈੱਟ ਹੋ ਜਾਂਦੀ ਆ ਆਦੀ।
ਇਹ ਆਮ ਗੱਲ ਹੁੰਦੀ ਆ ਵੈਸੇ, ਕੋਈ ਗੱਲ ਨਹੀਂ ਕੋਈ। ਹਾਂਜੀ, ਚੱਲ ਕੇ ਸੈੱਟ ਹੋ ਜਾਂਦੀ, ਮੰਨ ਲਓ ਥੋੜਾ ਤੇਜ਼ ਤੁਰਦੀ ਹੈ ਨਾ ਫਿਰ ਸੈੱਟ ਹੋ ਜਾਂਦੀ ਹੈ।
ਚੱਲ ਕੇ ਸੈੱਟ ਹੋ ਜਾਂਦੀ ਆ। ਠੀਕ ਹੈ, ਠੀਕ ਹੈ, ਠੀਕ ਜੀ, ਠੀਕ ਜੀ। ਇਹ ਕੋਲ ਕਿੰਨਾ, 7 ਲੀਟਰ ਦੁੱਧ?
ਹਾਂਜੀ, 7 ਲੀਟਰ ਪੂਰਾ ਵੀਰ ਜੀ।
ਠੀਕ ਹੈ, ਲਓ ਜੀ, ਇਹਦੇ ਕੋਲ ਜਿਹੜਾ ਇਸ ਟਾਈਮ ਜਿਹੜਾ 7 ਲੀਟਰ ਬਿਲਕੁਲ ਰੈਡੀ ਆ ਦੁੱਧ। ਤੇ ਬਈ ਇਹਨੇ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਸੱਜਣ ਨੇ ਵੀਰ ਜੀ ਕਹਿੰਦੇ 10 ਕਿਲੋ ਦੁੱਧ ਚਵਾਉਂਦੀ ਰਹੀ ਹੈ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ।
ਏਦਾਂ ਵੀਰ ਜੀ ਪਟਾਕਾ ਜਿਹਾ ਕੱਢਦੀ ਹੈ, ਮੰਨ ਲਓ ਆ ਵੇਖੋ ਲੱਤ ਚੋਂ ਨਾ ਕਿਸੇ ਵੇਲੇ।
ਅੱਛਾ ਅੱਛਾ। ਠੀਕ ਹੈ, ਠੀਕ ਜੀ।
ਆ ਵੇਖੋ ਉਹ ਤਰ੍ਹਾਂ ਮੰਨ ਲਓ ਚੱਲਣ ਚੱਲਣ ਚ ਜਦੋਂ ਮਰਜ਼ੀ ਭਾਵੇਂ ਭਜਾਈ ਫਿਰੇ, ਘੋੜੇ ਵਾਂਗੂ ਭਜਾਈ ਫਿਰੇ ਕੋਈ।
ਤੇ ਇਹ ਅੱਛਾ ਅੱਛਾ, ਨਹੀਂ ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ ਜਿਹੜਾ ਚਿਹਰਾ ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ।
ਬਹੁਤ ਸੋਹਣੀ ਹੈ।
ਤੇ ਬਾਕੀ ਇਹਦਾ ਇਲਾਜ ਵੀ ਹੋਊਗਾ ਹੀ ਹਨਾ ਬਾਈ?
ਇਹ ਤੇ ਵੀਰ ਜੀ ਪਤਾ ਨਹੀਂ ਕੀ ਇਥੋਂ ਪੱਟ ਚੋਂ ਨਾੜ ਜੀ ਇੱਕ ਵੱਢ ਦਿੰਦੇ ਆ, ਉਹਦੇ ਨਾਲ ਮੰਨ ਲਓ ਸੈੱਟ ਹੋ ਜਾਂਦਾ, ਨਾਰਮਲ ਜੀ ਗੱਲ ਹੁੰਦੀ ਹੈ ਤੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਨਾ ਫਿਰ?
ਹਾਂਜੀ, ਮੁੱਲ ਵੀਰ ਜੀ ਇਹ ਬਸ ਆਪਾਂ ਦੇ ਦਈਏ ਭਾਅ ਨਾ ਵੀਰ ਭਰਾ ਨੂੰ ਹਨਾ,
ਹਾਂਜੀ।
60 ਦੀ ਦੇ ਦਈਏ।
ਨਹੀਂ, ਜਾਣ ਦੀ ਹੋਰ ਕਰ ਦਈਏ, ਹੋਰ ਛੱਡ ਦਈਏ ਕਿਰਾਇਆ।
ਜਾਂਦੀ ਹੈ 55 ਦੀ। ਹੋਰ ਫਿਰ ਤੇ ਫੰਡਰਾਂ ਵਾਲਾ ਪਾਸਾ ਆ ਜਾਣਾ ਜਿਹਦਾ, ਫੰਡਰਾਂ ਦੇ ਮੁੱਲ 'ਚ ਦੇ ਦੇਣੀ ਆਪਾਂ ਵੀਰ ਜੀ 50,000 ਦੀ ਦੇ ਦਾਂਗੇ, ਹਾਂ ਨਾ ਹੀ 200 ਰੁਪਏ ਛੋਟ ਕਰ ਦਾਂਗੇ।
ਹਾਂਜੀ। ਨਹੀਂ, ਜਾਣ ਤੋਂ ਜਾਇਜ਼ ਨਿੱਕੇ ਨਿੱਕੇ ਰੇਟ। ਠੀਕ ਹੈ, ਲਓ ਭਾਜੀ, 50,000 ਚ ਵੀ 200 ਰੁਪਈਆ ਛੋੜ, ਬਿਲਕੁਲ ਹੀ ਛੋਟਾ ਜਿਹਾ ਭਾਅ ਵਾ।
48 ਚੋਂ ਭਾਜੀ 200 ਰੁਪਏ ਛੋਟ ਆ, ਛੋਟ ਹੀ ਜਿੰਜ 48,000 ਦੀ ਦੇ ਦਾਂਗੇ ਲਾਸਟ, ਹਾਂ ਨਾ ਹੀ 200 ਰੁਪਏ ਛੋਟ ਕਰ ਦਾਂਗੇ।
ਠੀਕ ਹੈ, ਲਓ ਜੀ, 2000 ਹੋਰ ਛੱਡਤਾ ਵੀਰ ਨੇ। ਠੀਕ ਹੈ, ਠੀਕ ਹੈ। ਲਓ ਜੀ, 48,000 ਚ 200 ਰੁਪਈਆ ਛੋੜ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਬੂਰੀ।
ਬੂਰੀ।
ਇਹ ਬਾਈ ਕਿਵੇਂ ਆ?
ਇਹ ਭਾਜੀ ਮੈਂ ਆਪ ਲਿਆਂਦੀ ਸੀ ਵੈਸੇ ਮਹੀਂ, ਤੇ ਮੈਂ ਕੱਚੀ ਲਿਆਂਦੀ ਥੋੜੀ ਜੀ, ਮੈਂ ਕਿਹਾ ਚੱਲ ਸਾਂਭ ਸੰਭਾਲ ਕੇ ਵੇਚਾਂਗੇ।
ਅੱਛਾ ਜੀ। ਠੀਕ ਜੀ।
ਤੇ ਮਹੀਂ ਸੂਈ ਜੇ ਤੇ ਮੰਨ ਲਓ ਬੱਚਾ ਇਹਦਾ ਮਹੀਂ ਨੇ ਵੱਡੀ ਨੇ ਕੋਈ ਪੈਰ ਰੱਖਤਾ, ਹੇਜ ਜਲਾ ਕਰਦੀ, ਮੰਨ ਲਓ ਵੀ ਗਾੜੀ ਕਹਿੰਦੀ ਸੀ ਮੇਰੇ ਬੱਚਾ ਰਵੇ ਤੇ ਫੇਰ ਹੀ ਮੈਂ ਟਿਕਦੀ ਆ। ਤੇ ਗਾੜੀ ਬੱਧਾ ਤੇ ਦੂਜੀ ਮਹੀਂ ਨੇ ਫਿਰ ਪੈਰ ਰੱਖਤਾ ਤੇ ਬੱਚਾ ਗਿਆ ਜੇ ਮਾਰਾ, ਵੀਡੀਓ ਵਿਖਾ ਦਿੰਦੇ ਆ।
ਅੱਛਾ ਅੱਛਾ। ਠੀਕ ਜੀ।
ਪਰਸੋਂ ਸੂਈ ਜੇ ਮੱਝ, ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ ਕੋਈ 8 ਕੁ ਲੀਟਰ ਬੋਲਾ ਸਟਾਰਟਿੰਗ ਹੋਊਗਾ, ਤੇ ਮੈਂ ਹੁਣ ਚੋ ਘੱਤੀ ਜੇ ਆਉਣ ਤੋਂ ਪਹਿਲਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਹ ਮੱਝ ਜੇ ਵੱਜੀ, ਲੋ ਜੀ ਸ਼ੁਰੂ ਤੋਂ ਆਹ ਬੱਚਾ ਜੇ ਪਹਿਲਾਂ
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਇਹਦਾ ਜਵਾਬ ਹੀ ਤੇ ਚਲੋ ਪੈਰ ਰੱਖਤਾ ਕਿ ਮੱਝ ਨੇ।
ਵੀਰੇ, ਆਹ ਮੱਝ ਜੇ।
ਤੇ ਠੀਕ ਜੀ, ਠੀਕ ਜੀ। ਤੇ ਬਾਈ ਕੋਲ ਸਪੈਸ਼ਲ ਵੀਡੀਓ ਬਣੀ ਪਈ ਆ, ਤੁਸੀਂ ਮੰਗਵਾ ਵੀ ਸਕਦੇ ਜਿਹੜਾ ਕੋਈ ਵੀਰ ਭਰਾ ਦੇ ਫਿੱਟ ਆਉਂਦੇ।
ਹਾਂਜੀ, ਕੋਈ ਮੰਗਾਵੇ ਸੇ ਅਜੇ ਵੀਰ ਜੀ, ਕੋਈ ਬੇਸ਼ੱਕ ਕੋਈ ਡਾਕਟਰ ਕੋ ਆਪਣੇ ਕੋ ਤਸੱਲੀ ਕਰਵਾ ਕੇ, ਡਾਕਟਰ ਭਾਵੇਂ ਨਾਲ ਲੈ ਆਵੇ ਤੇ ਭਾਵੇਂ ਮੇਰੇ ਕੋ ਮਹੀਂ ਮੰਗਵਾ ਲਏ, ਉੱਥੇ ਤਸੱਲੀ ਕਰਾ ਕੇ ਮਹੀਂ ਦੀ ਡਾਕਟਰ ਕੋਲੋਂ ਭਾਵੇਂ ਬਾਂਹ ਪਵਾ ਕੇ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਾ ਲੇ।
ਅੱਛਾ ਜੀ। ਅੱਛਾ ਜੀ।
ਅਜੇ ਮਹੀਂ ਨੇ ਮੈਲਾ ਮਾਰਨਾ, ਸਾਰਾ ਕੁਝ ਕਰਨਾ, ਫੁੱਲ ਗਾਰੰਟੀ ਦਵਾਂਗੇ, ਭਾਵੇਂ ਕੋਈ ਸਟਾਮ ਤੇ
ਪੁੜੇ ਵੀ ਨਹੀਂ ਚੁੱਕੇ ਅਜੇ।
ਠੀਕ ਹੈ, ਠੀਕ ਹੈ।
ਕੋਈ ਸਟਾਮ। ਆਹ ਵੇਖੋ, ਪੁੜੇ ਨਹੀਂ ਚੁੱਕੇ ਅਜੇ, ਮੇਨ ਗੱਲ ਤੇ ਇਹ ਵੇਖੋ।
ਠੀਕ ਹੈ, ਠੀਕ ਹੈ। ਲਓ ਬਈ, ਆਹ ਚੈੱਕ ਕਰ ਸਕਦੇ ਤੁਸੀਂ, ਹਜੇ ਪੁੜੇ ਪੜੇ ਵੀ ਪੂਰੇ ਬਰਾਬਰ ਚੁੱਕੇ ਨੇ।
ਹਾਂਜੀ, ਆਹ ਵੇਖੋ, ਪੁੜੇ ਵੀ ਨਹੀਂ ਚੁੱਕੇ ਮਹੀਂ ਨੇ।
ਠੀਕ ਜੀ। ਤੇ 8 ਲੀਟਰ ਜਿਹੜਾ।
ਤੇ ਪਰਸੋਂ ਦੀ ਵੀਰ ਜੀ, ਪਰਸੋਂ ਦੀ ਸੂਈ ਆ, ਤੇ ਹੁਣ ਮੈਂ ਚਵਾਈ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਵਾਰੀ ਕਰਤੀ ਵੀਡੀਓ ਪਾਉਣ ਦਾ, ਤੇ ਅਚਾਨਕ ਹੀ ਇਰਾਦਾ ਬਣ ਗਿਆ ਚਲੋ ਪਾ ਦਿੰਦੇ ਆ।
ਅੱਛਾ ਜੀ। ਠੀਕ ਜੀ, ਠੀਕ ਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਮਹੀਂ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਐਰਕੀ ਸੂਈ ਸੀ।
ਠੀਕ ਹੈ। ਤੇ ਪਹਿਲੇ ਨੇ ਕਿੰਨਾ ਕੁ ਭਰਿਆ ਪਹਿਲਾਂ ਨੇ?
ਪਹਿਲੇ ਨੇ ਵੀਰ ਜੀ ਇਹਦੇ 13 ਕਿਲੋ ਦੁੱਧ ਦਿੱਤਾ
ਠੀਕ ਹੈ। ਲਓ ਜੀ, ਨੀਲੀ ਤੇ ਬੂਰੀ ਜੇ।
ਵਾ। ਕੀ ਵੀਰ ਕੋ ਜਿਹੜੇ ਕੋ ਲਈ ਉਹਨੇ ਵੀ ਸਾਂਭ ਨਹੀਂ ਪੂਰੀ ਕੀਤੀ, ਚਲੋ ਸਾਡੇ ਕੋਲ ਟਾਈਮ ਨਾਲ ਆ ਜਾਂਦੀ ਫਿਰ ਤੇ ਅਸੀਂ ਹੱਥ ਹੀ ਬਣਾ ਦੇਣੀ ਸੀ। ਸਾਡੇ ਕੋ ਆਈ ਨੂੰ ਸਾਰੇ 2-3 ਦਿਨ ਹੀ ਹੋਏ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਥਣ ਭਾਂਡਾ ਤੇ ਬਾਕੀ ਇਹਦੀ ਚਵਾਈ ਵੀਰ ਨੇ ਕੀਤੀ ਜੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਇਹਦੀ ਚਵਾਈ ਹੋ ਗਈ ਹੈ।
ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਜਿਹੜਾ, ਠੀਕ ਹੈ, ਕੱਦ ਕਾਠ ਜਿਹੜਾ ਚੰਗਾ ਤੇ ਫੇਸ ਕੁਆਲਿਟੀ, ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ।
ਮੱਝ ਉਤਰਾ ਵੀਰ ਜੀ ਬਾਡੀ ਦੀ ਬੜੀ ਵੱਡੀ ਆ, ਤੇ ਕੋਈ ਵੀਰ ਭਰਾ ਸੇਵਾ ਕਰੂਗਾ ਤੇ ਗਾਂ ਨੂੰ ਅਗਲੇ ਸੂਏ ਨੂੰ ਮੰਨ ਲਓ ਵੀ 1.5-2 ਲੱਖ ਦੀ ਝੋਟੀ ਬਣ ਜੂਗੀ
ਠੀਕ ਜੀ। ਤੇ ਹੁਣ ਮਿਲਦੀ ਬਾਈ ਪਹਾੜੇ ਤੇ ਫਿਰ?
ਪਹਾੜੇ ਦੇ ਪਹਾੜੇ ਦੇ।
ਠੀਕ ਹੈ। ਲਓ ਜੀ, ਪਹਾੜੀ ਤੇ ਮਿਲਦੀ ਜੀ ਹੁਣ ਦੋਵੇਂ ਟਾਈਮ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ
ਇਹਨਾਂ ਵੀਰ ਜੀ ਜਿੱਦਾਂ ਮੰਨ ਲਓ ਮੈਲੇ ਮੂਲੇ ਦੀ ਝੋਟੀ ਆ ਗਈ, ਇਹਨੇ 12-13 ਕਿਲੋ ਦੁੱਧ ਹੱਸ ਕੇ ਦੇਣਾ, ਕੋਈ ਵੱਧ ਵੀ ਵੀਰ ਭਰਾ ਚੋ ਸਕਦਾ, ਇਹ ਨਹੀਂ ਵੀ ਇਹਨੇ ਦੁੱਧ ਨਹੀਂ ਦੇਣਾ, ਦੁੱਧ ਇਹਨੇ ਕੱਢਣਾ ਹੀ ਕੱਢਣਾ, ਭਾਵੇਂ 14 ਦੇ ਜੇ ਭਾਵੇਂ 13 ਦੇ ਜੇ।
ਠੀਕ ਜੀ। ਹਾਂਜੀ। ਠੀਕ ਹੈ, ਠੀਕ ਹੈ। ਇਹਦਾ ਮੁੱਲ ਹੋਣਾ?
ਹਾਂਜੀ, ਤੇ ਜੇ ਆਪਾਂ ਸਾਂਭ ਲੈਨੇ ਆ, ਜੇ ਤੇ ਵੇਗੀ ਠੀਕ ਹੈ, ਨਹੀਂ ਤੇ ਮੈਂ ਇੱਕ ਨੁਕਰੇ ਲਾ ਦੇਣੀ ਇਹਨੂੰ, ਕੋਈ 10-20 ਦਿਨ ਆਇਆ ਇੱਥੇ, ਮੰਨ ਲਓ ਵੀ ਵੰਡ ਵੁੰਡ ਪਾ ਕੇ ਇਹਨੂੰ ਦੁੱਧ ਤੇ ਲਿਆ ਕੇ ਤੇ ਫਿਰ ਵੇਚਾਂਗੇ ਆਪਾਂ।
ਠੀਕ ਜੀ, ਠੀਕ ਜੀ। ਆਓ ਚਲੋ ਸੇਵਾ ਤੇ ਕਰਨੀ ਪੈਣੀ ਆ।
ਮੰਨ ਲਓ ਆਪਾਂ 20 ਦਿਨਾਂ 'ਚ ਤਾਂ ਮੈਂ ਹੁਲੀਆ ਬਦਲ ਦੂੰਗਾ ਮਹੀਂ ਦਾ।
ਠੀਕ ਜੀ।
ਹਾਂਜੀ,
ਤੇ ਹੁਣ ਇਹਦਾ ਮੁੱਲ?
ਮੁੱਲ ਵੀਰ ਜੀ ਜੇ ਤੇ ਆਪਣੇ ਮੰਨ ਲਓ ਬੱਚਾ ਨਾਲ ਹੁੰਦਾ, ਸੁੱਖ ਸੁੱਖ ਨਾਲ ਸੌਂਦੀ, ਤੇ ਫੇਰ ਤੇ 1.5 ਲੱਖ ਦੀ ਝੋਟੀ ਆਪਾਂ ਵੇਚ ਦੇਣੀ ਹੋਣੀ, ਤੇ ਦੇ ਦਈਏ ਹੁਣ ਜਾਇਜ਼ ਦੇ ਦਈਏ ਕਿਸੇ ਵੀਰ ਭਰਾ ਨੂੰ 90 ਦੀ ਦੇ ਦਈਏ ਜੀ।
ਹਾਂਜੀ। ਹਾਂਜੀ। ਆਹ ਕਿੰਨੇ ਦੀ?
ਹਾਂ ਨਹੀਂ, 90 ਦੀ ਕਰਨ ਨੂੰ ਜੋ ਮਰਜ਼ੀ ਕਰੀਏ, ਹੋਰ ਛੱਡ ਦਈਏ 85,000 ਦੀ ਵੀਰ ਜੀ।
ਹੋਰ ਛੱਡ ਦਈਏ।
ਹਾਂ ਨਹੀਂ, 200 ਰੁਪਇਆ ਛੋਟ ਕਰਾਂਗੇ, ਇਹ ਦੋ ਨਹੀਂ ਜੇ ਘਟਣੀ।
ਠੀਕ, ਠੀਕ ਹੈ। ਲਓ ਜੀ, 85,000 ਚੋਂ 200 ਰੁਪਿਆ ਛੋਟ ਤੇ ਸੱਜਰ ਸੂਈ ਆ ਬਿਲਕੁਲ ਤਾਜੀ।
ਹਾਂਜੀ, ਬੇਸ਼ੱਕ ਕੋਈ ਵੀਰ ਭਰਾ ਮੈਂ ਤੋਂ ਕਹਿੰਦਾ ਵੀ ਸਟਾਂਪ ਤੇ ਭਾਵੇਂ ਸਾਈਨ ਕਰਵਾ ਕੇ ਲੈ ਜੇ ਮੇਰੇ, ਜੇ ਨਾ ਮਹੀਂ ਮੈਲਾ ਮਾਰੇ। ਆਹ ਵੀਡੀਓ ਦੇ ਵਿੱਚ ਕਹਿੰਦਾ, ਵੀਡੀਓ ਵਿਖਾ ਕੇ ਜਿਹਨੂੰ ਮਰਜ਼ੀ ਕਿਰਾਏ ਸਮੇਤ ਰੁਪਈਏ ਦੇ ਕੇ ਭੇਜੂਗਾ ਇੱਥੋਂ, ਜੇ ਮਹੀਂ ਨਾ ਮੈਲਾ ਮਾਰੇ ਹੋਰ 5-7 ਦਿਨਾਂ ਨੂੰ।
ਠੀਕ ਜੀ। ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਆ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ।
ਬਾਕੀ ਵੀਰ ਜੀ ਸਾਰੇ ਸੂਏ ਸਵਾਏ, ਆਪਣੀ ਵੀਰ ਭਰਾ ਕੋਈ ਆਣ ਕੇ ਤਸੱਲੀ ਕਰਕੇ ਫੇਰ ਮੇਰੇ ਕੋਲ ਲੈ ਕੇ ਜਾਵੇ।
ਤੇ ਬਿਲਕੁਲ ਝੋਟੇ। ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਹਰ ਵਾਰੀ ਬਾਈ ਦੀ ਬੇਨਤੀ ਇਹੋ ਹੀ ਹੁੰਦੀ ਆ ਵੀ ਆਪਣਾ ਜਿਹੜਾ ਸੂਇਆ ਪਸ਼ੂ ਹੁੰਦਾ ਉਹ ਚਵਾਈ ਕਰਕੇ ਲੈ ਕੇ ਜਾਇਆ ਕਰੋ, ਤੇ ਜਿਹੜਾ ਗੱਭਣ ਹੁੰਦਾ ਆਪਣਾ ਕੋਈ ਟਿੱਪ ਕੇ ਖੜਿਆ ਕਰੇ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।